ਹਾਂਜੀ ਬਾਬਿਓ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ ਪਿਛਲੇ ਬਲੌਗ ਦੇ ਵਿੱਚ ਕਰਚੇ ਵੱਢੇ ਸੀਗੇ ਤੇ ਅੱਜ ਉਹ ਵਾਹੁਣ ਲੱਗ ਗਏ। ਕੇਰਾਂ ਵਾਹਤਾ, ਉਹ ਖੱਤਾ ਦੋ ਹਰ ਵਾਹ ਜਾਂਦਾ ਤੇ ਦੂਜਾ ਟਰੈਕਟਰ ਵੀ ਨਾਲ ਚੱਲਦਾ। ਜੌਂਡੀਅਰ ਪਿੱਛੇ ਤਵੀਆਂ ਪਾਈਆਂ ਹੋਈਆਂ ਨੇ, ਆਪਾਂ ਹੈਗੇ ਆ ਫੋਰਡ ਪਿੱਛੇ, ਫੋਰਡ ਪਿੱਛੇ ਵੀ ਤਵੀਆਂ ਪਾਈਆਂ ਹੋਈਆਂ ਨੇ। ਆਹ ਦੇਖੋ, ਜਿਹੜੀਆਂ ਆਪਾਂ ਨੇ ਤਵੀਆਂ ਲੈਤੀਆਂ ਉਹ ਪਾਈਆਂ ਹੋਈਆਂ ਨੇ। ਤੇ ਬਾਕੀ ਅੱਜ ਇਹ ਆਪਾਂ ਸਾਰਾ ਖੱਤਾ ਤਿਆਰ ਕਰ ਦੇਣਾ, ਰੂਟਾ ਰੂਟਾਵੇਟਰ ਸਭ ਕੁਛ ਅੱਜ ਮਾਰ ਦੇਣਾ, ਹਲਾਂ ਨਾਲ ਵਾਹ ਦੇਣਾ, ਸੁਹਾਗਾ ਸੁਭੁੱਗਾ ਸਭ ਖੱਤਾ ਤਿਆਰ ਕਰ ਦੇਣਾ। ਤੇ ਬਾਕੀ ਮੇਰੇ ਵੀਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਹਾਨੂੰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਹੋਰ ਵੀਡੀਓ ਦੇਖਣ ਨੂੰ ਮਿਲ ਸਕਣ। ਤੇ ਬਾਕੀ ਰੌਲੇ ਬਹੁਤ ਪੈਂਦੇ ਨੇ, ਫੋਨ ਗਿਰਨ ਦਾ ਵੀ ਖਤਰਾ, ਮੈਨੂੰ ਤਾਂ ਡਰਦਾ ਵੀ ਮੈਂ ਤਾਂ ਬਲੌਗ ਘੱਟ ਹੀ ਬਣਾਉਣਾ ਵੀ ਤਵੀ ਤੁਵੀ ਥੱਲੇ ਜੇ ਆ ਵੀ ਗਿਆ ਇੱਥੇ ਲੱਭਣਾ ਵੀ ਨਹੀਂ ਹੈਗਾ, ਮਿੱਟੀ ਹੈਗੀ ਆ ਇਹ। ਤੇ ਬਾਕੀ ਪਹਿਲਾਂ ਵੀ ਮੇਰੇ ਨਾਲ ਐਵੇਂ ਹੋਇਆ ਹੋਇਆ ਵਾ, ਜਦ ਤੂੜੀ ਵਾਲੀ ਮਸ਼ੀਨ ਤੇ ਸੀਜ਼ਨ ਲਾਉਂਦਾ ਸੀ, ਮੇਰਾ ਪੁਰਾਣਾ ਫੋਨ ਤੇਰਾਂ ਉਹ ਮੇਰਾ ਵੱਟ ਤੋਂ ਟਰੈਕਟਰ ਤੋਂ ਗਿਰ ਪਿਆ ਸੀਗਾ, ਉਹ ਸਾਰਾ ਫੁੱਟ ਗਿਆ ਸੀਗਾ, ਉਹਦਾ ਕੋਈ ਕੰਮ ਨਹੀਂ ਹੋਣ ਵਾਲਾ ਸੀਗਾ, ਉਹਦਾ ਸਾਰਾ ਕੰਮ ਨਵਾਂ ਹੋਣਾ ਸੀ। ਇਸ ਕਰਕੇ ਆਪਾਂ ਹੁਣ ਸੇਫ ਬਣਾਉਣੇ ਆ ਵੀਡੀਓ। ਉਧਰ ਆਪਣਾ ਚੱਲਦਾ ਜੌਂਡੀਅਰ ਟਰੈਕਟਰ ਤੇ ਇੱਧਰ ਆਪਾਂ ਚੱਲਦੇ ਆ। ਇਹ ਤਾਂ ਮੈਂ ਹੌਲੀ ਕਰ ਲਿਆ। ਤੇ ਬਾਕੀ ਤਵੀਆਂ ਪੂਰੀਆਂ ਖੋਲੀਆਂ ਹੋਈਆਂ ਨੇ, ਬਾਕੀ ਮਿੱਟੀ ਚੈੱਕ ਕਰੋ। ਇਹ ਤੋਂ ਬਾਅਦ ਆਪਾਂ ਦਵਾਂਗੇ ਸੁਹਾਗਾ ਤੇ ਡੈਡੀ ਫੇਰਨਗੇ ਸੁਹਾਗੇ ਪਿੱਛੇ ਤਵੀਆਂ, ਸੁਹਾਗੇ ਫੇਰ ਕੇ ਉਹ ਤੋਂ ਬਾਅਦ ਤਵੀਆਂ ਫੇਰਨਗੇ, ਫੇਰ ਫੇਰ ਹਲ ਫੇਰਾਂਗੇ ਦੋ ਹੋਰ, ਦੋਨਾਂ ਪਿੱਛੇ ਹਲ ਪਾਵਾਂਗੇ, ਫੇਰ ਫੇਰ ਸੁਹਾਗਾ, ਫੇਰ ਰੂਟਾਵੇਟਰ। ਉਹ ਚੱਲਦਾ ਜੌਂਡੀਅਰ, ਉੱਧਰ ਚੱਲਦਾ ਫੋਰਡ ਛੱਤੀ ਦਸ। ਤੇ ਬਾਕੀ ਮਿੱਤਰੋ ਆਹ ਚੱਲਦਾ ਜੌਂਡੀਅਰ, ਗਰਦ ਬਹੁਤ ਆ, ਰੇਸ ਲੱਗੀ ਹੋਈ ਆ ਮਿੱਤਰੋ, ਡੈਡੀ ਨਾਲ ਰੇਸ ਲੱਗੀ ਏ।
ਲੋ ਵੀ ਮਿੱਤਰੋ, ਪਹਿਲਾਂ ਬਾੜ ਲਿਆ ਉਧਰ, ਹੁਣ ਪਿੱਛੇ ਹੁਣ ਗਰਦ ਪਊਗੀ। ਮੈਨੂੰ ਤਾਂ ਪਿੱਛੇ ਕੱਢਦੇ ਸੀਗੇ, ਮੈਂ ਇਧਰ ਮੋਹਰੇ ਕੱਢ ਲਿਆ। ਹੁਣ ਗਰਦ ਜਾਂਦੇ ਆ, ਹੁਣ ਹੌਲੀ ਕਰ ਲਿਆ ਟਰੈਕਟਰ। ਤੇ ਬਾਕੀ ਮਿੱਤਰੋ, ਤੁਹਾਨੂੰ ਹੁਣ ਤਵੀਆਂ ਨਾਲ ਸਾਰਾ ਵਾਹ ਕੇ ਫੇਰ ਮਿਲਾਂਗੇ। ਲਓ ਜੀ ਮਿੱਤਰੋ, ਤਵੀਆਂ ਨਾਲ ਦੋਹਰ ਬਾਤਾ, ਮੈਂ ਤਵੀਆਂ ਘਰੇ ਕੱਢਿਆ ਆ ਤੇ ਡੈਡੀ ਦੇ ਟਰੈਕਟਰ ਪਿੱਛੇ ਪਾਈਆਂ ਹੋਈਆਂ ਨੇ, ਮੈਂ ਪਾ ਲਿਆ ਸੁਹਾਗਾ ਤੇ ਹੁਣ ਫੋਰਡ ਪਿੱਛੇ ਪਾਇਆ ਹੋਇਆ ਸੁਹਾਗਾ ਤੇ ਜੌਂਡੀਅਰ ਪਿੱਛੇ ਪਾਈਆਂ ਹੋਈਆਂ ਨੇ ਤਵੀਆਂ। ਉਹ ਚੱਲਦਾ ਜੌਂਡੀਅਰ ਤੇ ਉੱਧਰ ਜੌਂਡੀਅਰ ਚੱਲਦਾ, ਇੱਧਰ ਸੁਹਾਗਾ ਪਾ ਰਿਹਾ। ਇਹ ਤੋਂ ਬਾਅਦ ਤਵੀਆਂ ਮਾਰ ਕੇ ਇੱਕ ਵਾਰ ਹੋਰ ਸੁਹਾਗਾ ਆਹ ਫੇਰ ਕੇ, ਇਹ ਤੋਂ ਬਾਅਦ ਤਵੀਆਂ ਫੇਰ ਕੇ, ਉਹ ਤੋਂ ਬਾਅਦ ਫੇਰ ਸੁਹਾਗਾ, ਉਹ ਤੋਂ ਬਾਅਦ ਦੋ ਵਾਰੀ ਹਲਾਂ ਨਾਲ ਫੇਰ ਸੁਹਾਗਾ, ਫੇਰ ਰੂਟਾਵੇਟਰ, ਫੇਰ ਜ਼ਮੀਨ ਤਿਆਰ ਹੋ ਜੂਗੀ ਆਪਣੀ। ਬਾਕੀ ਮਿੱਤਰੋ ਗਰਦ ਬਹੁਤ ਆ। ਲਓ ਜੀ ਮਿੱਤਰੋ, ਮਾਰਦੇ ਆ ਸੁਹਾਗਾ ਤੇ ਉੱਧਰ ਹਲ ਚੱਲਦੇ ਨੇ, ਹਲ ਪਾ ਲਿਆ ਏ।
ਲਓ ਜੀ ਮਿੱਤਰੋ, ਇੱਧਰ ਚੱਲਦਾ ਸੁਹਾਗਾ ਤੇ ਉੱਧਰ ਨਾਲ ਦੀ ਨਾਲ ਹਲ ਚੱਲਦੇ ਨੇ। ਫਿਰ ਉਹ ਖੱਤੇ 'ਚ ਮਾਰਾਂਗੇ, ਉੱਧਰ ਸੁਹਾਗਾ ਮਾਰਦਾ, ਉੱਧਰ ਹਲ ਚੱਲਦੇ ਨੇ। ਦੇਖੋ ਪੂਰੇ ਡੂੰਘੇ ਰੱਖ ਕੇ ਮਾਰਦੇ ਆ। ਤੇ ਹੁਣੀ ਹੁਣੀ ਹਲਾਂ ਦੇ ਫਾਲੇ ਨਵੇਂ ਪਾਤੇ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਪੁਰਾਣੇ ਆਪਾਂ ਕੱਢਤੇ, ਉਹ ਘਸ ਜੇ ਗਏ ਸੀਗੇ ਵੀ ਚੱਲ ਨਵੀਂ ਪਾ ਦਿੰਦੇ ਆ। ਤੇ ਬਾਕੀ ਮਿੱਤਰੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਹੋਰ ਵੀਡੀਓ ਦੇਖਣ ਨੂੰ ਮਿਲ ਸਕਣ। ਤੇ ਇੱਧਰ ਚੱਲਦਾ ਆਪਣਾ ਜੌਂਡੀਅਰ। ਲਓ ਜੀ ਮਿੱਤਰੋ, ਇੱਧਰ ਹਲਾਂ ਨਾਲ ਵਾਹਤਾ ਡੈਡੀ ਨੇ, ਹੁਣ ਲੱਗ ਗਏ ਉਹ ਕਿਆਰੇ 'ਚ। ਤੇ ਮੈਂ ਇੱਧਰ ਆ ਫੂਸ ਜਿਹਾ ਇਕੱਠਾ ਕਰਕੇ ਅੱਗ ਲਾਉਣ ਲੱਗ ਗਿਆ ਸੀ ਕਹੀ ਨਾਲ। ਬਾਕੀ ਆ ਖੜਾ ਤੇ ਹੁਣ ਆਪਾਂ ਸੁਹਾਗਾ ਇਕੱਠਾ ਕਰਕੇ ਇਹਨੂੰ ਘਰੇ ਲੈ ਕੇ ਜਾਂਦੇ ਆ ਸੁਹਾਗੇ ਨੂੰ। ਤੇ ਬਾਕੀ ਹੁਣ ਹਲਾਂ ਨਾਲ ਵਾਹ ਕੇ ਬਸ ਇਹਦੇ ਪਿੱਛੇ ਜੌਂਡੀਅਰ ਨਾਲ ਰੂਟਾਵੇਟਰ ਹੀ ਫੇਰਾਂਗੇ, ਕਿਉਂਕਿ ਇੱਥੋਂ ਪੋਲਾ ਰਹੂ। ਜੇ ਆਪਾਂ ਹਲਾਂ ਨਾਲ ਉਹ ਕਰਤਾ ਫਿਰ ਥੋਂ ਨੇ ਉਹ ਕੈੜਾ ਜਿਹਾ ਹੋ ਜਾਣਾ। ਤੇ ਬਾਕੀ ਹੁਣ ਆਪਾਂ ਇਹਨੂੰ ਅੱਗ ਲਾ ਦਈਏ। ਤੇ ਲਓ ਜੀ ਮਿੱਤਰੋ, ਅੱਗ ਆਪਾਂ ਲਾਤੀ ਤੇ ਸੁੱਕਾ ਜਿਹਾ ਫੂਸ ਧਰ ਦਈਏ, ਚੱਲ ਪਊਗੀ। ਤੇ ਬਾਕੀ ਹੁਣ ਆਪਾਂ ਸੁਹਾਗਾ ਘਰੇ ਲੈ ਕੇ ਚੱਲਾਂਗੇ। ਤੇ ਬਾਕੀ ਹੁਣ ਤੁਸੀਂ ਜ਼ਮੀਨ ਚੈੱਕ ਕਰੋ, ਬਹੁਤ ਵਧੀਆ ਬਣ ਗਈ।
ਇੱਧਰ ਆਪਾਂ ਅੱਗ ਵੀ ਲਾਤੀ। ਤੇ ਲੋ ਜੀ ਮਿੱਤਰੋ, ਇਹ ਤਾਂ ਹੁਣ ਆਪੇ ਚੱਲੀ ਜਾਊਗੀ। ਤੇ ਇੱਧਰ ਆਪਣਾ ਟਰੈਕਟਰ ਖੜਾ ਫੋਰਡ, ਤੇ ਆਪਾਂ ਅੱਗ ਲਾਤੀ। ਤੇ ਹੁਣ ਆਪਾਂ ਦੇਖਦੇ ਹਾਂ, ਘਰੇ ਚੱਲਦੇ ਹਾਂ, ਫਿਰ ਫੇਰ ਆਵਾਂਗੇ। ਤੇ ਨਹੀਂ ਉਹ ਟਾਹਲੀਆਂ ਥੱਲੋਂ ਉਹ ਘਟਦੇ ਆਪਾਂ ਕੱਖ, ਇੱਧਰ ਅੱਗ ਚੱਲ ਪਈ। ਨਹੀਂ ਇਹਨੂੰ ਖੜ ਕੇ ਮਚਾ ਦਈਏ, ਲਵੇ ਜੀਰੀ ਖੜੀ ਆ, ਉਰੀ ਖੜ ਜਾਣੇ ਦੋ ਮਿੰਟ, ਕੁਛ ਨਹੀਂ ਹੁੰਦਾ। ਲਓ ਜੀ ਮਿੱਤਰੋ, ਡੈਡੀ ਸੁਹਾਗਾ ਘਰੇ ਲੈ ਗਏ ਤੇ ਆਪਾਂ ਹੁਣ ਜੌਂਡੀਅਰ ਨਾਲ ਵਾਹੁੰਦੇ ਆ। ਤੇ ਬਾਕੀ ਮਿੱਤਰੋ, ਆ ਵਾਹ ਕੇ ਡੈਡੀ ਫੇਰਨਗੇ ਰੂਟਾਵੇਟਰ, ਤੇ ਕੱਲ੍ਹ ਨੂੰ ਆਪਾਂ ਨੇ ਬੀਜਣੇ ਨੇ ਆਲੂ। ਤੁਹਾਨੂੰ ਪਤਾ ਹੀ ਆ, ਕੱਲ੍ਹ ਨੂੰ ਆਪਾਂ ਨੇ ਆਲੂ ਬੀਜ ਦੇਣੇ ਨੇ। ਤੇ ਬਾਕੀ ਹੁਣ ਮੈਂ ਸ਼ਾਮ ਨੂੰ ਆਹ ਪਾ ਕੇ ਸਾਰਾ ਮੈਂ ਨਹਾ ਕੇ ਵਾਲੀਬਾਲ ਖੇਡਣ ਜਾਊਂਗਾ ਸੱਥ ਵਿੱਚ। ਤੇ ਬਾਕੀ ਅੱਜ ਦਾ ਬਲੌਗ ਜੇ ਤੁਹਾਨੂੰ ਵਧੀਆ ਲੱਗਿਆ ਕਮੈਂਟਾਂ 'ਚ ਦੱਸਿਓ। ਲੋ ਜੀ ਮਿੱਤਰੋ, ਸਾਰਾ ਹਲਾਂ ਨਾਲ ਵਾਹਤਾ ਤੇ ਹੁਣ ਡੈਡੀ ਰੂਟਾਵੇਟਰ ਫੇਰਨਗੇ ਰਾਤ ਨੂੰ ਜਾਂ ਤੜਕੇ ਸਵੇਰੇ ਫੇਰਾਂਗੇ ਤੇ ਬਾਕੀ ਕੱਲ੍ਹ ਨੂੰ ਆਪਾਂ ਆਲੂ ਬੀਜਣੇ ਨੇ। ਤੇ ਬਾਕੀ ਮਿੱਤਰੋ, ਸਾਰਾ ਵਾਹਤਾ ਆਪਾਂ ਨੇ ਤੇ ਇੱਧਰ ਲਿਫਟ ਚੱਕ ਲਈ। ਆਹ ਦੇਖ ਲਓ, ਹਲਾਂ ਦੇ ਫਾਲੇ ਅੱਜ ਨਵੇਂ ਪਾਏ ਨੇ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਦਾ ਬਲੌਗ ਆਪਾਂ ਕੱਲ੍ਹ ਨੂੰ ਕੰਟੀਨਿਊ ਕਰਾਂਗੇ। ਅੱਜ ਦਾ ਬਲੌਗ ਆਪਾਂ ਉਰੀ ਐਂਡ ਕਰਦੇ ਹਾਂ, ਮਿਲਦੇ ਆ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਤੇ thanks for watching.